ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਹੀ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਬੱਚਿਆਂ ਦੀ ਧਾਰਮਿਕ ਪ੍ਰੀਖਿਆ ਹੋ ਕੇ ਹਟੀ ਆ, ਉਹਦੇ ਨਾਲ ਹੀ ਅੱਜ ਜਿਹੜੇ ਸੀਨੀਅਰ ਬੱਚੇ ਆ, ਇਹਨਾਂ ਦਾ ਸ਼ਾਮ ਨੂੰ ਪੰਜ ਬਾਣੀਆਂ ਦੀ ਇਹਨਾਂ ਨੂੰ ਸੰਥਿਆ ਸਤਿਕਾਰਯੋਗ ਭਾਈ ਗੁਰਦੀਪ ਸਿੰਘ ਜੀ ਇਹਨਾਂ ਵੱਲੋਂ ਕਰਵਾਈ ਗਈ ਆ। ਪੰਜ ਬਾਣੀਆਂ ਨਿੱਤਨੇਮ ਦੀ ਜਿਹੜੀ ਸੰਥਿਆ ਕਰਵਾਈ ਗਈ, ਅੱਜ ਸ਼ਾਮ ਨੂੰ ਇਹਨਾਂ ਦਾ ਉਹ ਪੇਪਰ ਜਿਹੜਾ ਹੋਣਾ, ਟੈਸਟ ਹੋਣਾ, ਇਹਨਾਂ ਤੋਂ ਸ਼ੁੱਧ ਉਚਾਰਨ ਸੁਣਿਆ ਜਾਣਾ ਹੈ। ਗੁਰਬਾਣੀ ਦਾ ਸ਼ੁੱਧ ਉਚਾਰਨ ਟੈਸਟ ਇਹਨਾਂ ਦਾ ਉਹ ਸ਼ਾਮ ਨੂੰ ਹੋਵੇਗਾ ਤੇ ਇਹਨਾਂ ਬੱਚਿਆਂ ਨੂੰ ਵੀ ਪਰਸੋਂ ਨੂੰ ਨਾਲ ਹੀ ਉਹਨਾਂ ਦੇ ਇਨਾਮ ਦਿੱਤੇ ਜਾਣਗੇ। ਸੋ ਬਹੁਤ ਵੱਡਾ ਉਪਰਾਲਾ ਏ, ਬੱਚਿਆਂ ਨੂੰ ਗੁਰ ਇਤਿਹਾਸ ਦੀ ਸਿੱਖਿਆ ਦੇਣੀ, ਸਿੱਖ ਇਤਿਹਾਸ ਦੀ ਸਿੱਖਿਆ ਦੇਣੀ, ਨਾਲ ਹੀ ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜ ਕੇ ਰੱਖਣਾ। ਸੋ ਜਿਹੜੇ ਆ ਬੱਚੇ ਤੁਹਾਡੇ ਸਾਹਮਣੇ ਵੀਡੀਓ 'ਚ ਤੁਹਾਨੂੰ ਇੱਥੇ ਬੈਠੇ ਦਿਸ ਰਹੇ ਆ, ਇਹਨਾਂ ਦਾ ਸ਼ਾਮ ਨੂੰ ਪੇਪਰ ਹੋਣਾ ਏ। ਜਿਹੜੀ ਇਹਨਾਂ ਨੂੰ ਗੁਰਬਾਣੀ ਦੀ ਸੰਥਿਆ, ਪੰਜ ਬਾਣੀਆਂ ਦੀ ਸੰਥਿਆ ਕਰਵਾਈ ਹੋਈ ਆ, ਉਹ ਇਹਨਾਂ ਦਾ ਸ਼ਾਮ ਨੂੰ ਸ਼ੁੱਧ ਉਚਾਰਨ ਟੈਸਟ ਉਹਦੇ ਵਿੱਚ ਹੋਊਗਾ। ਸੋ ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਵੀ ਦੱਸਣਾ ਚਾਹੁੰਦੇ ਹਾਂ। ਸੋ ਫੇਰ ਦੁਬਾਰਾ ਸਮੁੱਚੀ ਸੰਗਤ ਦਾ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।